ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੜ੍ਹ ਪੀੜਤਾਂ ਦੇ ਲਈ ਡੇਰਾ ਸੱਚਾ ਸੌਦਾ ਸਰਸਾ ਦੇ ਸ਼ਰਧਾਲੂਆਂ ਨੇ ਗੁਰਦਾਸਪੁਰ ਤੋਂ ਟਰੱਕ ਕੀਤਾ ਰਵਾਨਾ। ਇਹ ਸ਼ਰਧਾਲੂ ਆਪਣੇ ਆਪਣੇ ਮਹਾਰਾਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪ੍ਰੇਰਨਾ ਸਰੋਤ ਮਾਨਵਤਾ ਭਲਾਈ ਦੇ ਕਈ ਕੰਮ ਕਰਦੇ ਰਹਿੰਦੇ ਹਨ, ਜਿਵੇਂ ਲੋਕਾਂ ਨੂੰ ਬਲੱਡ ਦੇਣਾ, ਗਰੀਬਾਂ ਨੂੰ ਮਕਾਨ ਪਾ ਕੇ ਦੇਣੇ ਅਤੇ ਜਿਵੇਂ ਹੁਣ ਕੁਦਰਤੀ ਆਫਤ ਦੇ ਤਹਿਤ ਹੜ੍ਹ ਆ ਗਈ ਹੈ, ਹੜ੍ਹ ਦੇ ਵਿੱਚ ਜਾ ਕੇ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਵਿੰਗ ਆਪਣੀ ਸੇਵਾ ਨਿਭਾਉਂਦੀ ਹੈ। ਰਾਸ਼ਨ ਦੇ ਟਰੱਕ ਦੇ ਨਾਲ ਨਾਲ ਇਹਨਾਂ ਸੇਵਾਦਾਰਾਂ ਨੇ ਹਰਾ ਚਾਰਾ ਪਸ਼ੂਆਂ ਦੇ ਲਈ ਅਤੇ ਮੈਡੀਕਲ ਦਵਾਈਆਂ ਜਿਵੇਂ ਜੇ ਲੋੜ ਹੈ, ਉਹ ਵੀ ਨਾਲ ਭੇਜੀਆਂ ਅਤੇ ਇਸ ਟਰੱਕ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਆਓ ਦੇਖਦੇ ਹਾਂ BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਮੈਮ, ਡੇਰਾ ਸੱਚਾ ਸੌਦਾ ਵੱਲੋਂ ਰਾਹਤ ਸਮੱਗਰੀ ਲਿਆਂਦੀ ਗਈ ਹੈ, ਤੁਸੀਂ ਅੱਜ ਹਰੀ ਝੰਡੀ ਦੇ ਕੇ ਰਵਾਨਾ ਕਰ ਰਹੇ ਹੋ ਹੜ੍ਹ ਪੀੜਤਾਂ ਵੱਲ, ਤੁਹਾਡੇ ਵੱਲੋਂ ਕੀ ਕਹਿਣਾ?
ਪੰਜਾਬ ਹੜ੍ਹਾਂ ਦੀ ਮਾਰ ਦੇ ਹੇਠ ਹੈ ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਡੇਰਾ ਸਿਰਸਾ ਸੱਚਾ ਸੌਦਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਹਨ। ਇਹਨਾਂ ਦੇ ਵਲੰਟੀਅਰਸ ਅੱਜ ਆਏ ਹਨ। ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਕੁਝ ਪਿੰਡ ਆਇਡੈਂਟੀਫਾਈ ਕੀਤੇ ਗਏ ਹਨ ਜਿੱਥੇ ਮਦਦ ਦੀ ਲੋੜ ਹੈ, ਜਿੱਥੇ ਰਸਦ ਪਹੁੰਚਾਉਣ ਦੀ ਲੋੜ ਹੈ, ਤਰਪਾਲਾਂ ਦੀ ਲੋੜ ਹੈ। ਅੱਜ ਜਿਹੜਾ ਇਹ ਮਟੀਰੀਅਲ ਲੈ ਕੇ ਆਏ ਨੇ, ਰਿਲੀਫ ਮਟੀਰੀਅਲ, ਉਹਨੂੰ ਅਸੀਂ ਉਹਨਾਂ ਪਿੰਡਾਂ ਵੱਲ ਡਾਇਵਰਟ ਕਰ ਰਹੇ ਹਾਂ ਤਾਂ ਕਿ even distribution of relief material ਹੋਵੇ। ਇਹੀ ਇਹ ਸਹਾਇਤਾ ਕੇਂਦਰ ਜੋ ਕਿ ਪੰਚਾਇਤ ਭਵਨ ਵਿਖੇ ਖੋਲ੍ਹਿਆ ਗਿਆ ਹੈ, ਮਾਨਯੋਗ ਡੀਸੀ ਸਰ ਦੇ ਹੁਕਮਾਂ ਦੇ ਨਾਲ, ਆਦੇਸ਼ਾਂ ਦੇ ਨਾਲ, ਡਾਇਰੈਕਸ਼ਨਸ ਦੇ ਨਾਲ, ਉਹਨਾਂ ਦੀ ਗਾਈਡੈਂਸ ਦੇ ਵਿੱਚ, ਇਹਦਾ ਇਹੀ ਮਕਸਦ ਹੈ ਕਿ even distribution of relief material ਹੋਵੇ ਔਰ ਹਰ ਘਰ ਤੱਕ ਇਹ ਰਿਲੀਫ ਪਹੁੰਚੇ। ਤਾਂ ਮੈਂ ਇੱਕ ਵਾਰੀ ਫੇਰ ਤੋਂ ਡੇਰਾ ਸਿਰਸਾ ਸੱਚਾ ਸੌਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਇਸ ਮੁਸ਼ਕਲ ਵਕਤ ਵਿੱਚ ਪ੍ਰਸ਼ਾਸਨ ਦੇ ਨਾਲ ਖੜੇ ਹਨ।
Thank you ma'am. ਬਾਈ ਜੀ, ਰਾਹਤ ਸਮੱਗਰੀ ਡੇਰਾ ਸੱਚਾ ਸੌਦਾ ਵੱਲੋਂ ਲੈ ਕੇ ਆਏ, ਇਹਦੇ ਬਾਰੇ ਡਿਟੇਲ।
ਅੱਜ ਹਜੂਰ ਮਹਾਰਾਜ ਜੀ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਜੀ ਦੇ ਸੰਦੇਸ਼ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਰਾਹਤ ਸਮੱਗਰੀ, ਜਿਸ ਦੇ ਵਿੱਚ ਖਾਣ ਪੀਣ ਦਾ ਸਮਾਨ, ਕਿੱਟਾਂ ਨੇ ਔਰ ਹਰਾ ਚਾਰਾ, ਜਿਹੜੀਆਂ ਚਾਰੇ ਦੀਆਂ ਗੰਢਾਂ ਨੇ ਪਸ਼ੂਆਂ ਦੇ ਲਈ, ਅਤੇ ਮੈਡੀਕਲ ਜੋ ਸਾਡੀ ਮੰਨ ਲਓ ਟੀਮ ਆ, ਤਾਂ ਮੈਡੀਸਨ ਉਹਦੀਆਂ ਕਿੱਟਾਂ ਜਿਹੜੀ ਉਹ ਪ੍ਰਸ਼ਾਸਨ ਨੂੰ ਮਾਨਯੋਗ ਮੈਡਮਾ ਨਵਜੋਤ ਕੌਰ ਸ਼ਰਮਾ, ਜ਼ਿਲ੍ਹਾ ਟਰਾਂਸਪੋਰਟ ਅਫਸਰ, ਉਹਨਾਂ ਨੂੰ ਅਸੀਂ ਮੈਡੀਕਲ ਜਿਹੜੀ ਮੈਡੀਸਨ ਆ ਉਹ ਸੌਂਪ ਦਿੱਤੀ ਹੈਗੀ, ਦੇ ਦਿੱਤੀ ਆ। ਅੱਗੇ ਜੋ ਵੀ ਰਾਸ਼ਨ ਆ ਉਹ ਅੱਗੇ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਜਿੱਥੇ ਪ੍ਰਸ਼ਾਸਨ ਦੀ ਅਗਵਾਈ ਦੇ ਵਿੱਚ ਜਿੱਥੇ ਜ਼ਰੂਰਤ ਆ, ਉਹ ਲੋੜਵੰਦਾਂ ਤੱਕ ਸਾਡੇ ਸਾਰੇ ਸੇਵਾਦਾਰ ਸਾਧ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਸੇਵਾਦਾਰ ਆ ਜਿਹੜੇ, ਉਹ ਅੱਗੇ ਲੋੜਵੰਦ ਪਰਿਵਾਰਾਂ ਤੱਕ ਇਹ ਸਾਰਾ ਸਮੱਗਰੀ ਹੈ ਜਿਹੜੀ ਰਾਹਤ ਸਮੱਗਰੀ ਹੈ, ਇਹ ਵੰਡ ਕੇ ਆਉਣਗੇ।
ਭਵਿੱਖ 'ਚ ਹੋਰ ਮਦਦ ਦੀ ਲੋੜ ਵਾਸਤੇ ਵੀ
ਹਾਂ, ਜਦੋਂ ਵੀ ਪ੍ਰਸ਼ਾਸਨ ਸਾਨੂੰ ਕਹੂਗਾ, ਜਿੱਥੇ ਵੀ ਲੋੜ ਹੋਊਗੀ, ਭਵਿੱਖ ਦੇ ਵਿੱਚ ਵੀ ਸਾਡਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹਾਜ਼ਰ ਆ ਗਈ। ਕਿਤੇ ਵੀ ਸਮਾਨ ਦੀ ਜ਼ਰੂਰਤ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਊਗੀ, ਜ਼ਰੂਰਤ ਹੋਊ, ਪ੍ਰਸ਼ਾਸਨ ਦੱਸੂ, ਉੱਥੇ ਅਸੀਂ ਜ਼ਰੂਰ ਪਹੁੰਚਾਵਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਦਿਲਬਾਗ ਸਿੰਘ ਜੀ, ਮੈਂ ਸਰਪੰਚ ਤਲਵੰਡੀ ਤੋਂ ਹਾਂ ਜੀ, ਜ਼ਿਲ੍ਹਾ ਗੁਰਦਾਸਪੁਰ ਤੋਂ ਹਾਂ। ਇਹ ਡੇਰਾ ਸੱਚਾ ਸੌਦਾ ਤੋਂ ਲੈ ਕੇ ਇਸ ਰਾਹਤ ਸਮੱਗਰੀ ਸਾਡੇ ਕੋਲ ਪਹੁੰਚੇ ਨੇ। ਪ੍ਰਸ਼ਾਸਨ ਦੇ ਨਾਲ ਜੋ ਵੀ ਇਹ ਮਦਦ ਕਰ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਗਰੀਬ ਘਰ ਨੇ ਜਿਨ੍ਹਾਂ ਕੋਲ ਕੋਈ ਦਿਹਾੜੀਦਾਰੀ ਦਾ ਜਿਹੜਾ ਕੰਮ ਕਰਦੇ ਨੇ, ਉਹਨਾਂ ਨੂੰ ਬਹੁਤ ਲੋੜ ਸੀ। ਪਿੰਡੋਂ ਵੀ ਜਿੰਨੀ ਹੈਲਪ ਹੁੰਦੀ ਉਹਨਾਂ ਦੀ ਕਰੀਦੀ ਆ। ਸੱਚਾ ਸੌਦਾ ਵਾਲਿਆਂ ਨੇ ਬਹੁਤ ਜ਼ਿਆਦਾ ਆਪਣਾ ਸਾਥ ਦਿੱਤਾ ਪ੍ਰਸ਼ਾਸਨ ਦੇ ਨਾਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you sir. ਕੀ ਨਾਮ ਹੈ ਤੁਹਾਡਾ, ਕੀ ਹੈ?
ਮੇਰਾ ਨਾਮ ਜੀ ਚਰਨਜੀਤ ਸਿੰਘ, ਪਿੰਡ ਸੰਗਤਪੁਰ ਦਾ ਮੈਂ ਸਰਪੰਚ ਹਾਂ ਜੀ। ਮੈਂ ਡੇਰਾ ਸੱਚਾ ਸੌਦਾ ਤੇ ਸਾਡੇ ਇੱਥੇ ਪਿੰਡ ਦੇ ਵਿੱਚ ਸੇਵਾ ਕਰਨ ਦੇ ਉੱਤੇ ਮੈਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਜੋ ਕਿ ਜ਼ਰੂਰਤਮੰਦਾਂ ਨੂੰ ਕਿੱਟਾਂ ਮੁਹੱਈਆ ਕਰਵਾਈਆਂ ਗਈਆਂ ਨੇ, ਇਹਨਾਂ ਵਾਸਤੇ ਮੈਂ ਆਪ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੀ।